ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Lakha Brar Okandwala। ਹਰ ਰੋਜ਼ ਦੀ ਤਰ੍ਹਾਂ ਆਪਾਂ ਕਬੱਡੀ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਨੂੰ, ਕਿਸੇ ਨਾ ਕਿਸੇ ਖਿੱਤੇ ਦੇ ਵਿੱਚ ਜੁੜੀਆਂ ਹੋਈਆਂ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਾਉਣੇ ਆ। ਅੱਜ ਜਿਸ ਸ਼ਖਸੀਅਤ ਨੂੰ ਆਪਾਂ ਲੈ ਕੇ ਆਏ ਆ, ਉਹ ਹੈ ਖੇਡ ਕਬੱਡੀ ਦੀ ਕਮੈਂਟਰੀ ਦਾ ਇੱਕ ਬਹੁਤ ਵੱਡਾ ਨਾਮ ਆ, ਉਹ ਹੈ ਸਤਨਾਮ ਸਤੀਰਵਾਲਾ। ਅੱਜ ਆਪਾਂ ਜ਼ਿਲ੍ਹੇ ਫਾਜ਼ਿਲਕਾ ਦੇ ਵਿੱਚੋਂ ਉੱਠੇ ਹੋਏ ਉਸ ਬੁਲਾਰੇ ਦੇ ਨਾਲ ਜਿਹੜੀ ਗੱਲਬਾਤ ਕਰਨੀ ਹੈ। ਸੋ ਆਓ ਆਪਾਂ ਕਰਦੇ ਹਾਂ ਗੱਲਬਾਤ। ਮੇਰੇ ਨਾਲ ਮੇਰਾ ਵੀਰ ਸਤਨਾਮ ਸਤੀਰਵਾਲਾ। ਇਸ ਵੇਲੇ ਸਤਨਾਮ ਸਤੀਰਵਾਲਾ ਮੇਰੇ ਨਾਲ ਮੌਜੂਦ ਹੈ। ਅੱਜ ਦਿਲ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਬੱਡੀ ਪ੍ਰਤੀ ਆਪਾਂ ਆਪਣੇ ਛੋਟੇ ਵੀਰ ਸਤਨਾਮ ਦੇ ਨਾਲ ਕਰਨੀਆਂ। ਸਤਨਾਮ ਬਾਈ ਜੀ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ, YouTube page ਤੇ Lakha Brar Okandwala ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਭ ਤੋਂ ਪਹਿਲਾਂ ਜਿੰਨੇ ਵੀ ਸਾਡੇ Lakha Brar Kandwale ਦੇ ਪੇਜ ਨਾਲ ਜੁੜੇ ਹੋਏ ਭਰਾ ਨੇ ਸਾਰੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਬਰਾੜ ਸਾਹਿਬ ਇਸ ਕਾਬਲ ਸਾਨੂੰ ਵੀ ਸਮਝਿਆ, ਤੁਸੀਂ ਪਿੰਡ ਇੰਟਰਵਿਊ ਲੈਣ ਆਏ ਹੋ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਨੂੰ ਇਸ ਕਾਬਲ ਸਮਝਿਆ। ਬਹੁਤ ਬਹੁਤ ਸਤਿਕਾਰ ਹੈ ਜੀ ਤੁਹਾਡਾ।
ਸਤਨਾਮ ਬਾਈ, ਅੱਜ ਆਪਾਂ ਗੱਲ ਕਰਨੀ ਹੈ ਤੁਹਾਡਾ ਸਤੀਰ ਵਾਲਾ ਪਿੰਡ। ਬਹੁਤ ਸਾਰੇ ਬੁਲਾਰੇ ਬੋਲਦੇ ਆ, ਇਹ ਮੁੰਡਾ ਸਤਨਾਮ ਸਤੀਰ ਵਾਲਾ ਖੇਡ ਕਬੱਡੀ ਦੀ ਕਮੈਂਟਰੀ ਦਾ ਜ਼ਿਲ੍ਹੇ ਫਾਜ਼ਿਲਕਾ ਦੇ ਵਿੱਚੋਂ ਆਇਆ ਹੈ। ਤੁਹਾਡਾ ਪਿੰਡ ਜ਼ਿਲ੍ਹੇ ਫਾਜ਼ਿਲਕਾ ਨੂੰ ਬਿਲੋਂਗ ਕਰਦਾ, ਕਿੱਥੇ ਜੇ ਤੁਹਾਡਾ ਪਿੰਡ ਪੈਂਦਾ ਹੈ, ਕਿਹੜੇ ਕਿਹੜੇ ਨਾਲ ਜਿਹੜੇ ਪਿੰਡ ਲੱਗਦੇ ਆ? ਅੱਜ ਆਪਾਂ ਜ਼ਰੂਰ ਸੰਗਤ ਨੂੰ ਜਿਹੜਾ ਦੱਸਣਾ ਹੈ, ਜਿਹੜੇ ਆਪਣੇ ਪੇਜ ਨੂੰ ਦੇਖਣਗੇ, ਕਿੱਥੇ ਜੇ ਪਿੰਡ ਪੈਂਦਾ, ਕਿਹੜੇ ਕਿਹੜੇ ਲਾਗੇ ਪਿੰਡ ਪੈਂਦੇ ਆ?
ਬਰਾੜ ਸਾਹਿਬ, ਗੱਲ ਇਦਾਂ ਜੀ, ਸਾਡੇ ਜ਼ਿਲ੍ਹਾ ਫਾਜ਼ਿਲਕਾ ਦਾ ਇਹ ਪਿੰਡ ਹੈ ਜੀ ਪਿੰਡ ਸ਼ਤੀਰ ਵਾਲਾ।
ਜੀ, ਹੂੰ
ਇਹਦੇ ਨਾਲ ਪਿੰਡ ਪੈਂਦਾ ਜੀ ਢਾਬਾ ਖਿਓ ਵਾਲਾ ਤੇ ਨਾਲ ਇਹਦੇ ਪਿੰਡ ਪੈਂਦਾ ਜੀ ਜੰਡ ਵਾਲਾ, ਮੀਰਾ ਸਾਂਗਲਾ, ਜਿੱਥੋਂ ਦਾ ਸਾਬੀ ਕਬੱਡੀ ਬਹੁਤ ਤਗੜੀ ਖੇਡਿਆ।
ਹੂੰ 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 ਜੀ।
ਇਹ ਨਾਲ ਨਾਲ ਪਿੰਡ ਪੈਂਦੇ ਜੀ ਦਾਨੇ ਵਾਲਾ, ਕੋਠਾ ਪੱਕੀ, ਜਮਾਂ ਬਿਲਕੁਲ ਬਾਰਡਰ ਤੇ ਪਿੰਡ ਪੈਂਦਾ ਜੀ।
ਹੂੰ ਜੀ।
ਤਿੰਨ ਚਾਰ ਕਿਲੋਮੀਟਰ ਤਾਰਾਂ ਨੇ ਆਪਣੇ ਤੋਂ ਤੇ ਬਿਲਕੁਲ ਬਾਰਡਰ ਦਾ ਪਿੰਡ ਹੈ ਜੀ।
ਹੂੰ ਤੇ ਸਤਨਾਮ ਬਾਈ, ਸਭ ਤੋਂ ਪਹਿਲਾਂ ਜਿਹੜੀ ਕਮੈਂਟਰੀ ਦੀ ਸ਼ੁਰੂਆਤ ਹੈ, ਉਹ ਕਿਹੜੇ ਸੰਨ ਦੇ ਵਿੱਚ ਤੁਸੀਂ ਕੀਤੀ ਹੈ? ਜ਼ਿਲ੍ਹੇ ਫਾਜ਼ਿਲਕਾ ਦੇ ਵਿੱਚੋਂ ਤੁਸੀਂ ਜਦੋਂ ਕਮੈਂਟਰੀ ਵਾਲੇ ਪਾਸੇ ਆਏ ਹੋ, ਕਿਹੜਾ ਸੰਨ ਸੀ ਤੇ ਕਿਹੜੇ ਸਮਿਆਂ ਦੇ ਵਿੱਚ, ਮੰਨ ਕੇ ਚੱਲ ਆਪਾਂ ਕਹੀਏ ਵੀ ਇੰਨੇ ਕੁ ਵਜਨਾਂ ਦੇ ਵਿੱਚ ਮੈਂ ਕਮੈਂਟਰੀ ਕੀਤੀ ਆ, ਹਨਾ, ਉਹ ਕਿਹੜੇ ਸੰਨ ਦੇ ਵਿੱਚ ਤੁਸੀਂ ਸ਼ੁਰੂਆਤ ਕੀਤੀ ਹੈ?
ਮੈਂ ਦੋ ਹਜ਼ਾਰ ਅੱਠ ਦੇ ਵਿੱਚ ਕਮੈਂਟਰੀ ਪਹਿਲੀ ਟਾਈਮ 'ਚ ਮੈਚ ਬੋਲਿਆ ਸੀ ਜੀ ਪਿੰਡ।
ਹੂੰ
ਕਾਸ਼ ਪਟਿਆਲੇ ਵਾਲਾ ਮੇਰਾ ਉਸਤਾਦ ਹੀ ਆਪਾਂ ਮੰਨਦੇ ਹੋ ਬੰਦੇ ਨੂੰ, ਤੇ ਉਹ ਬਾਈ ਪੰਜਾਬ ਪੁਲਿਸ ਵਿੱਚ ਭਰਤੀ ਹੋ ਗਿਆ, ਪਟਿਆਲੇ ਜੌਬ ਆ ਬਾਈ ਦੀ।
ਹੂੰ ਹੂੰ ਹੂੰ
ਉਹ ਬਾਈ ਨੇ ਮੈਨੂੰ ਧੱਕੇ ਨਾਲ ਬੋਲਣ ਲਾਇਆ ਸੀ, ਪਿੰਡ ਹੀ ਮੈਚ ਬੋਲਿਆ ਜੀ। ਉਸ ਤੋਂ ਬਾਅਦ
ਕਿਸੇ ਨੂੰ ਦੇਖ ਕੇ ਆਏ ਜਾਂ ਮੰਨ ਕੇ ਚੱਲ ਉਹੀ ਮਨ ਦਾ ਜਨੂਨ ਕੀਤਾ ਵੀ ਆਪਾਂ ਕਮੈਂਟਰੀ ਕਰਨੀ ਹੈ, ਕਿਸੇ ਨੂੰ ਇਹ ਦੇਖ ਕੇ ਲੱਗੇ ਹੋ ਜਾਂ ਕਿੱਦਾਂ?
ਮੇਰੇ ਪਿੰਡ ਦੇ ਬਹੁਤ ਸਤਿਕਾਰਯੋਗ ਵੀਰ ਆ ਸਾਡਾ ਗੁਰਮੰਦਰ ਬਰਾੜ, ਚੰਡੀਗੜ੍ਹ ਰਹਿਣ ਵਸੇਰੇ ਆ ਭਰਾ ਸਾਡੇ ਦੇ।
ਹੂੰ ਅੱਛਾ।
ਤੇ ਬਾਈ ਕਮੈਂਟਰੀ ਕਰਦਾ ਹੁੰਦਾ ਸੀ, ਉਹ ਟਾਈਮ 'ਚ ਮੈਂ ਬਾਹਰ ਬਹਿ ਕੇ ਮੈਚ ਵੇਖਦਾ ਹੁੰਦਾ ਸੀ।
ਹਾਂ ਹਾਂ
ਕਬੱਡੀ ਦਾ ਜਨੂਨ ਤਾਂ ਸੀਗਾ, ਪਰ ਘਰੋਂ ਇਕੱਲੇ ਹੋਣ ਦੇ ਕਾਰਨ ਘਰ ਦੇ ਇੰਨਾ ਸਪੋਰਟ ਨਹੀਂ ਕਰ ਪਾਉਂਦੇ ਸੀਗੇ, ਕਿਉਂਕਿ ਘਰ ਦੇ ਵਿੱਚ ਗਰੀਬੀ ਬੜੀ ਸੀ, ਖੇਡ ਤਾਂ ਸਕਦੇ ਨਹੀਂ ਸੀਗੇ, ਕਿਉਂਕਿ ਖੇਡਣ ਲਈ ਤੁਹਾਨੂੰ ਪਤਾ ਵੀ ਖਰਚੇ ਦੀ ਬਹੁਤ ਲੋੜ ਹੁੰਦੀ ਆ।
ਹੂੰ ਹੂੰ ਹੂੰ
ਤੇ ਮੈਂ ਸੋਚਿਆ ਵੀ ਕਿਸੇ ਹਿਸਾਬ ਨਾਲ ਆਪਾਂ ਕਬੱਡੀ ਨਾਲ ਜੁੜਨਾ ਤੇ ਕੋਈ ਆਪਣਾ ਕਿੱਤਾ ਵਧੀਆ ਹੋਣਾ ਚਾਹੀਦਾ।
ਹੂੰ ਹੂੰ
ਮੈਂ ਤਿੰਨ ਚਾਰ ਸਾਲ ਜਦੋਂ ਖੇਡਿਆ, ਨੈਸ਼ਨਲ ਵੀ ਖੇਡਿਆ ਮੈਂ ਸਕੂਲ ਲੈਵਲ ਤੇ, ਤੇ ਉਸ ਤੋਂ ਬਾਅਦ ਮੈਂ ਕਮੈਂਟਰੀ ਸ਼ੁਰੂ ਕਰਤੀ ਜੀ।
ਹੂੰ ਹੂੰ
ਤੇ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਆਪਣਾ ਸਾਥ ਦਿੱਤਾ ਸੰਗਤ ਨੇ, ਸਾਰੀ ਸੰਗਤ ਨੇ, ਖੇਡ ਪ੍ਰੇਮੀਆਂ ਨੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਦੋ ਹਜ਼ਾਰ ਯਾਨੀ ਕਿ ਅੱਠ ਅੱਠ ਦੇ ਵਿੱਚ ਲਗਭਗ ਹੁਣ ਪੱਚੀ ਚੱਲ ਰਿਹਾ, ਸਤਾਰਾਂ ਸਾਲ ਸਤਾਰਾਂ ਸਾਲ ਦਾ ਜਿਹੜਾ ਤਜਰਬਾ ਹੈ ਦਰਸ਼ਕ ਵੀਰੋ, ਜਿਹੜਾ ਸਤਨਾਮ ਨੂੰ ਹੋ ਚੁੱਕਾ ਹੈ।
ਅੱਠ।
ਕਿਹੜੇ ਕਿਹੜੇ ਉਤਰਾਅ ਚੜ੍ਹਾਅ ਸਤਾਰਾਂ ਸਾਲਾਂ ਦੇ ਵਿੱਚ ਕਮੈਂਟਰੀ ਵਿੱਚ ਤੁਹਾਨੂੰ ਦੇਖਣ ਨੂੰ ਆਏ ਆਏ ਹੈ, ਵੀ ਇਹਨਾਂ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਐਜ ਏ ਕਮੈਂਟੇਟਰ ਨੂੰ ਜਿਹੜਾ ਕਰਨਾ ਪੈਂਦਾ ਹੈ, ਉਹ ਤੁਹਾਨੂੰ ਵੀ ਕਰਨਾ ਪਿਆ ਹੋਣਾ। ਕਿਹੜੇ ਕਿਹੜੇ ਬੰਦੇ ਜਿਹੜਾ ਉਸ ਸਮੇਂ ਤੁਹਾਡੇ ਨਾਲ ਖੜੇ ਵੀ ਹੱਲਾਸ਼ੇਰੀ ਦਿੱਤੀ ਵੀ ਆਪਣਾ ਭਰਾ?
ਮੈਂ ਜੀ ਦੋ ਹਜ਼ਾਰ ਬਾਰਾਂ 'ਚ ਸਹੀ, ਜਿਵੇਂ ਤੁਸੀਂ ਮੈਨੂੰ ਸਵਾਲ ਕੀਤਾ, ਸਹੀ ਦੋ ਹਜ਼ਾਰ ਬਾਰਾਂ ਦੇ ਵਿੱਚ ਮੈਂ ਟੂਰਨਾਮੈਂਟਾਂ ਤੇ ਕਮੈਂਟਰੀ ਕਰਨ ਜਾਣ ਲੱਗਾ, ਕਿਉਂਕਿ ਜਦੋਂ ਬੰਦੇ ਨੂੰ ਫੋਨ ਆਉਂਦਾ ਫੇਰ ਹੀ ਬੰਦੇ ਦੇ ਮਨ 'ਚ ਹੁੰਦਾ ਵੀ ਆਪਾਂ ਜਾਈਏ ਟੂਰਨਾਮੈਂਟ ਤੇ।
ਜੀ। ਹੌਸਲਾ। ਹੂੰ
ਸਤਿਕਾਰ ਦਿੱਤਾ ਸੰਗਤ ਨੇ, ਮੈਂ ਸਹੀ ਦੋ ਹਜ਼ਾਰ ਬਾਰਾਂ ਤੇਰਾਂ 'ਚ ਕਮੈਂਟਰੀ ਕਰਨੀ ਸ਼ੁਰੂ ਕਰਤੀ, ਟੂਰਨਾਮੈਂਟਾਂ ਤੇ ਜਾਣਾ ਸ਼ੁਰੂ ਕਰਤਾ।
ਹੂੰ
ਤੇ ਮੇਰੇ ਕੋਲ ਉਤਰਾਅ ਚੜ੍ਹਾਅ ਦੀ ਤੁਸੀਂ ਗੱਲ ਕੀਤੀ ਆ, ਮੇਰੇ ਕੋਲ ਘਰੇ ਸਾਈਕਲ ਵੀ ਨਹੀਂ ਸੀਗਾ, ਪਰ ਕਬੱਡੀ ਦੀ ਬਦੌਲਤ ਮੈਂ ਪਹਿਲਾਂ ਮੋਟਰਸਾਈਕਲ ਲਿਆ ਸੀਗਾ, ਉਹ ਮੇਰਾ ਪਿੱਛੇ ਜੇ ਚੱਕਿਆ ਵੀ ਗਿਆ, ਪਰ ਕਬੱਡੀ ਦੇ ਕਰਕੇ ਮੈਂ ਹੌਲੀ ਹੌਲੀ ਟੂਰਨਾਮੈਂਟਾਂ ਤੇ ਵਿਚਰਨਾ ਸ਼ੁਰੂ ਕੀਤਾ।
ਹੂੰ ਹੂੰ
ਤੇ ਉਤਰਾਅ ਚੜ੍ਹਾਅ ਤਾਂ ਬੰਦੇ ਤੇ ਆਉਂਦੀ ਹੈ, ਤੁਹਾਨੂੰ ਪਤਾ ਵੀ ਜੇ ਘਰਾਂ ਦੀਆਂ ਛੱਤਾਂ ਪੱਕੀਆਂ ਕਰਨੀਆਂ ਹੋਣ ਤੇ ਘਰੋਂ ਪੈਰ ਬਾਹਰ ਕੱਢਣੇ ਪੈਂਦੇ ਆ।
ਹੂੰ ਹਾਂ
ਤੇ ਘਰੋਂ ਇਕੱਲੇ ਸੀਗੇ ਤੇ ਬੇਬੇ ਬਾਪੂ ਦੀ ਸਪੋਰਟ ਸੀਗੀ, ਵਿਚਾਰੇ ਕੰਮ ਧੰਦਾ ਕਰਦੇ ਸੀ, ਦਿਹਾੜੀ ਰੱਪਾ ਕਰਨ ਵਾਲੇ ਬੰਦੇ ਸੀ।
ਹੂੰ
ਤੇ ਬਾਬੇ ਦੀ ਕਿਰਪਾ ਨਾਲ ਜਿੰਨੀ ਕੁ ਉਹਨਾਂ ਕੋਲ ਹੁੰਦੀ ਸੀ ਕਰਦੇ ਸੀ। ਤੇ ਹੌਲੀ ਹੌਲੀ ਬਾਬੇ ਦੀ ਕਿਰਪਾ ਨਾਲ ਮਿਹਰ ਹੋਣ ਲੱਗ ਗਈ ਗੁਰੂ ਮਹਾਰਾਜ ਦੀ, ਤੇ ਹੌਲੀ ਹੌਲੀ ਸਾਰਾ ਕੁਝ ਸੈੱਟ ਹੋ ਗਿਆ।
ਸੈੱਟ ਹੋ ਗਿਆ। ਉਸ ਸਮੇਂ ਜਿਹੜੇ ਕਿਹੜੇ ਭਰਾਵਾਂ ਦਾ ਅਹਿਮ ਰੋਲ ਜਿਹੜਾ ਤੁਹਾਡੀ ਜ਼ਿੰਦਗੀ 'ਚ ਰਿਹਾ ਵੀ ਆਪਣੇ ਭਰਾ ਨੂੰ ਆਪਾਂ ਉਠਾਉਣਾ ਹੈ? ਬਹੁਤ ਸਾਰੇ ਬੰਦੇ ਜਿਹੜੇ ਗਿੱਟੇ ਖਿੱਚਣ ਵਾਲੇ ਹੁੰਦੇ ਆ, ਬਹੁਤ ਸਾਰੇ ਬੰਦੇ ਜਿਹੜੇ ਹੱਲਾਸ਼ੇਰੀ ਦੇਣ ਵਾਲੇ ਹੁੰਦੇ ਆ ਵੀ ਆਪਣਾ ਭਰਾ ਯਾਰ, ਆਪਾਂ ਆਪਣੇ ਜ਼ਿਲ੍ਹੇ ਦਾ ਮਾਣ ਹੈ। ਕਿਹੜੇ ਕਿਹੜੇ ਬੰਦਿਆਂ ਦਾ ਤੁਸੀਂ ਜ਼ਿਕਰ ਕਰੋਗੇ ਵੀ ਆਹ ਬੰਦਿਆਂ ਨੇ ਜਿਹੜਾ ਮੈਨੂੰ ਉਂਗਲ ਫੜ ਕੇ ਇੱਕ ਤੋਰਨ ਵਾਲੇ ਪਾਸੇ ਲਾਇਆ, ਉਹ ਬੰਦੇ ਅੱਜ ਤੱਕ ਵੀ ਤੇਰਾ ਸਾਥ ਦਿੰਦੇ ਆ ਰਹੇ ਆ? ਕਿਹੜੇ ਕਿਹੜੇ ਪ੍ਰਮੋਟਰ ਨੇ ਜਿਹੜੇ ਮੰਨ ਕੇ ਚੱਲ ਪ੍ਰਮੋਟਰਾਂ ਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਅਹਿਮ ਰੋਲ ਰਿਹਾ ਵੀ ਸਮੇਂ-ਸਮੇਂ ਤੇ ਜਿਹੜੇ ਤੇਰੇ ਨਾਲ ਖੜ ਰਹੇ ਆ, ਜਾਂ ਤੁਹਾਡਾ ਮਾਨ ਸਨਮਾਨ ਕਿਹੜੇ ਕਿਹੜੇ ਬੰਦਿਆਂ ਨੇ ਕੀਤਾ?
ਮੈਂ ਸਭ ਤੋਂ ਪਹਿਲਾਂ ਬਹੁਤ ਸਤਿਕਾਰਯੋਗ ਸ਼ਖਸੀਅਤ ਆ ਬਾਈ ਰੁਪਿੰਦਰ ਜਲਾਲ, ਸਾਡੀ ਖੇਡ ਕਬੱਡੀ ਦਾ ਇੱਕ ਵਧੀਆ ਬੁਲਾਰਾ, ਬ੍ਰਾਂਡਡ ਬੁਲਾਰਾ, ਤੇ ਬਾਈ ਦਾ ਬੜਾ ਵਧੀਆ ਇਨਸਾਨ ਆ, ਮਿਲੇ ਵੀ ਆ ਬਾਈ ਨੂੰ, ਤੇ ਬਹੁਤ ਸਤਿਕਾਰ ਕਰਦਾ ਮੈਂ ਬਾਈ ਦਾ।
ਹੂੰ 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 ਹੂੰ
ਤੇ ਬਾਈ ਨੂੰ ਵੇਖ ਕੇ ਪਹਿਲਾਂ ਅਸੀਂ ਕਮੈਂਟਰੀ ਕਰਨੀ ਸ਼ੁਰੂ ਵੀ ਕੀਤੀ, ਪਹਿਲਾਂ ਮੱਖਣ ਬਰਾੜ ਜੀ ਨੂੰ ਸੁਣਦੇ ਰਹੇ ਹਾਂ, ਹਕੀਮਪੁਰ ਵਾਲੇ ਨੂੰ, ਤੇ ਹੁਣ ਮੇਰੀ ਜ਼ਿੰਦਗੀ 'ਚ ਅਹਿਮ ਰੋਲ ਬਾਈ ਰੁਪਿੰਦਰ ਹੋਰੀ ਹੋ ਗਏ, ਬਾਈ ਲੱਖੀ ਹੋ ਗਿਆ, ਬਾਈ Lakha Brar Okandwala ਹੋ ਗਿਆ ਤੇ ਨਾਲ ਸਾਡਾ ਜਗਨੰਦਨ ਅਕਾਲਗੜ੍ਹ।
ਹੂੰ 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 ਹੂੰ
ਇਹ ਤਾਂ ਮੈਂ ਕਹਿ ਸਕਾਂ ਨਾ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਬਾਈ, ਕਿਉਂਕਿ ਮੇਰੇ ਤੇ ਮਾੜਾ ਟਾਈਮ ਵੀ ਬਹੁਤ ਝੁੱਲ ਕੇ ਗਿਆ।
ਹੂੰ ਹੂੰ
ਜਿਹੜੇ ਟਾਈਮ ਮੇਰੇ ਘਰੇ ਟਾਈਮ ਦੀ ਪੱਕਦੀ ਸੀ ਨਾ, ਤੇ ਇਹ ਬੰਦੇ ਮੈਨੂੰ ਆਪਣੇ ਫੋਨ ਰਾਹੀਂ ਇਹ ਮੈਸੇਜ ਦਿੰਦੇ ਹੁੰਦੇ ਸੀ, ਸਤਨਾਮ ਅੱਜ ਜੇ ਮਾੜਾ ਨਾ ਕੱਲ੍ਹ ਨੂੰ ਚੰਗਾ ਵੀ ਹੋਊਗਾ, ਪਰ ਡਟ ਕੇ ਛੋਟੇ ਵੀਰ ਮਿਹਨਤ ਕਰ, ਤੇ ਮਿਹਨਤ ਸਦਕਾ ਹੀ ਸਾਰਾ ਕੁਝ ਹੁੰਦਾ, ਨਾ ਮਾਪੇ ਰੱਖ ਲੈਂਦੇ, ਚਮਕਾਉਣਾ ਆਪਣੇ ਆਪ ਨੂੰ ਪੈਂਦਾ।
ਹੂੰ
ਤੇ ਬਾਈਆਂ ਨੇ ਬਹੁਤ ਸਪੋਰਟ ਕੀਤੀ ਤੇ ਸਾਰੇ ਭਰਾਵਾਂ ਦਾ ਮੈਂ ਹਮੇਸ਼ਾ ਰਿਣੀ ਆ, ਅੱਜ ਵੀ ਮੇਰੇ ਨਾਲ ਖੜੇ ਆ ਬਾਈ, ਬਹੁਤ ਸਪੋਰਟ ਕਰਦੇ ਭਰਾ ਸਾਡੇ।
ਹੂੰ। ਹੁਣ ਤੱਕ ਕੋਈ ਸਨਮਾਨ ਜਿਹੜਾ ਤੁਹਾਡੇ ਹਿੱਸੇ ਆਇਆ ਹੋਵੇ ਖੇਡ ਕਬੱਡੀ ਦੀ ਕਮੈਂਟਰੀ ਪ੍ਰਤੀ? ਕਿਉਂਕਿ ਹੁਣ ਤੇ ਬਹੁਤ ਸਾਰੇ ਬੁਲਾਰਿਆਂ ਨੂੰ ਗੱਡੀਆਂ, ਮੋਟਰਸਾਈਕਲ, ਜਿਹੜੇ ਮਾਨਾਂ ਸਨਮਾਨਾਂ ਦੇ ਵਿੱਚ ਐਲ ਸੀ ਡੀਆਂ, ਫਰਿੱਜਾਂ ਜਿਹੜੀਆਂ ਦਿੱਤੀਆਂ ਜਾਂਦੀਆਂ, ਤੁਹਾਡੇ ਜ਼ਿਲ੍ਹੇ ਫਾਜ਼ਿਲਕਾ ਦੇ ਵਿੱਚ ਵੀ ਤੁਹਾਨੂੰ ਵੀ ਜਿਹੜਾ ਮਾਨ ਸਤਿਕਾਰ ਦਿੱਤਾ ਗਿਆ ਜਾਂ ਨਹੀਂ ਦਿੱਤਾ ਗਿਆ, ਉਹ ਜਿਹੜਾ ਅੱਜ ਸੱਚਾਈ ਆ ਉਹ ਆਪਾਂ ਸਾਹਮਣੇ ਲੈ
ਮੇਰਾ ਸਭ ਤੋਂ ਪਹਿਲਾਂ ਜਿਹੜਾ ਮਾਣ ਸਤਿਕਾਰ ਜਿਹੜਾ ਸਾਡੇ ਹਰਦੀਪ ਸੰਘਾ ਜੀ ਚੱਕ ਜਾਨੀ ਸਰ ਕੈਨੇਡਾ ਖੇਡ ਪ੍ਰਮੋਟਰ ਨੇ, ਬਾਈ ਸੁਖਪਾਲ ਸੰਘਾ ਚੱਕ ਜਾਨੀ ਸਰ ਪੰਜਾਬ ਪੁਲਿਸ ਚ ਬਾਈ, ਉਹ ਬਾਈਆਂ ਨੇ ਸਭ ਤੋਂ ਪਹਿਲਾਂ ਮੇਰਾ ਐਲ ਸੀ ਡੀ ਨਾਲ ਸਨਮਾਨ ਕੀਤਾ ਸੀ ਪਿੰਡ ਦੇ ਟੂਰਨਾਮੈਂਟ।
ਹੂੰ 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 ਜੀ।
ਇੱਕ ਮੁੰਡਾ ਤਰਸੇਮ ਗੁਰੂ ਆ ਰਾਮਗੜ੍ਹ ਚੁੰਗਾ ਤੋਂ, ਉਹ ਬਾਈ ਨੇ ਆਪਣਾ ਕੱਪ ਨਾਲ ਸਨਮਾਨ ਕੀਤਾ ਸੀ ਜਦੋਂ ਆਪਾਂ ਨਵੇਂ ਨਵੇਂ ਲੱਗੇ ਸੀਗੇ, ਠੀਕ ਹੈ।
ਹੂੰ ਲੱਗੇ ਸੀ।
ਉਹ ਬਾਈ ਆਪਾਂ ਨੂੰ ਪੱਕੇ ਟੂਰਨਾਮੈਂਟ ਤੇ ਬੁਲਾਉਂਦੇ ਹੁੰਦੇ ਸੀਗੇ ਤੇ ਬਾਈਆਂ ਦਾ ਬਹੁਤ ਸਤਿਕਾਰ ਆ। ਪਹਿਲੇ ਟਾਈਮਾਂ 'ਚ ਉਵੇਂ ਨਗਦ ਰਾਸ਼ੀਆਂ ਨਾਲ ਬਹੁਤ ਸਨਮਾਨ ਹੋਏ, ਚਾਂਦੀ ਦੀਆਂ ਚੈਨਾਂ ਨਾਲ ਸਨਮਾਨ ਹੋਏ, ਹੋਰ ਵੀ ਕੱਪਾਂ ਨਾਲ ਬਹੁਤ ਸਨਮਾਨ ਹੋਏ ਬਾਬੇ ਦੀ ਕਿਰਪਾ ਨਾਲ। ਤੇ ਬਾਈਆਂ ਨੇ ਪਹਿਲੇ ਪਹਿਲਾਂ ਸਭ ਤੋਂ ਪਹਿਲਾਂ ਮੈਨੂੰ ਐਲ ਸੀ ਡੀ ਉਹਨਾਂ ਨੇ ਦਿੱਤੀ ਸੀਗੀ ਤੇ ਅੱਜ ਵੀ ਬਾਈਆਂ ਦਾ ਬਹੁਤ ਸਤਿਕਾਰ ਹੈ।
ਇੱਕ ਮੋਟਰਸਾਈਕਲ ਦਾ ਵੀ ਐਲਾਨ ਹੋਇਆ, ਇੱਕ ਤੁਹਾਡੇ ਲਈ ਗੱਡੀ ਵੀ ਕੋਈ ਜਿਹੜੀ ਐਲਾਨ ਹੋਈ ਹੈ, ਮੈਂ ਸੁਣਿਆ ਬੁਲਾਰੇ ਬੋਲਦੇ ਆ ਵੀ ਸਤਨਾਮ ਸਤੀਰ ਵਾਲੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਗੱਡੀ ਦੇ ਨਾਲ ਮਾਨ ਸਤਿਕਾਰ ਜਿਹੜਾ ਦਿੱਤਾ ਜਾਣਾ, ਉਹ ਇੱਕ ਸੱਚਾਈ ਹੈ ਜਾਂ ਮੰਨ ਲਓ ਆਪਾਂ ਕਹਿ ਦਿੰਦੇ ਆ ਵੀ ਉਹੀ ਇੱਕ ਲਹਿਰ ਹੀ ਚਲਾਤੀ ਵੀ ਪ੍ਰਮੋਟਰਾਂ ਨੇ, ਆਪਾਂ ਕਹਿ ਦਈਏ ਇੱਕ ਸ਼ੋਸ਼ੇਬਾਜ਼ੀ ਉਹ ਚਲਾਈ ਹੈ ਜਾਂ ਮਾਨ ਸਨਮਾਨ ਦਿੱਤਾ ਵੀ ਜਾਣਾ?
ਉਹ ਮਾਣ ਸਨਮਾਨ ਦਿੱਤਾ ਜਾਊਗਾ ਜੀ।
ਜੀ।
ਉਹ ਮਾਣ ਸਨਮਾਨ ਦੇ ਵਿੱਚ ਮੇਰੇ ਬਹੁਤ ਸਤਿਕਾਰਯੋਗ ਨੇ ਮੰਨਾ ਸਮਾਜ ਸੇਵੀ, ਸਾਡੀ ਖੇਡ ਕਬੱਡੀ ਦਾ ਇੱਕ ਨਵਾਂ ਉੱਭਰਦਾ ਪ੍ਰਮੋਟਰ ਆ ਜੋ ਗਰੀਬਾਂ ਦੀ ਮਸੀਹਾ, ਜਿਹੜੇ ਗਰੀਬਾਂ ਦੀ ਸਪੋਰਟ ਕਰਦੇ ਆ, ਉਹਨਾਂ ਵੱਲੋਂ ਗੱਡੀ ਦਿੱਤੀ ਜਾਣੀ ਹੈ ਤੇ ਉਹ ਗੱਡੀ ਜ਼ਰੂਰ ਦਿੱਤੀ ਜਾਊਗੀ।
ਹੂੰ ਹੂੰ ਹੂੰ
ਸਾਡਾ ਬਾਈ ਨਾਲ ਆ ਜਗਨੰਦਨ ਅਕਾਲਗੜ੍ਹ ਲੱਖੀ ਬਾਈ ਹੋਰੀ ਤੇ ਨਾਲ ਸਾਡਾ ਬਾਈ
ਹੂੰ
ਕਾਲਾ
ਅਰਸ਼ ਮੁਦਕੀ ਤੇ ਨਾਲ ਕਾਲਾ ਬਾਈ ਮਿੱਡਾ ਫੌਜੀ ਹੈ ਸਾਡਾ ਭਰਾ, ਇਹਨਾਂ ਭਰਾਵਾਂ ਵੱਲੋਂ ਉਹ ਗੱਡੀ ਦਿੱਤੀ ਜਾਣੀ ਹੈ।
ਤੇ ਬਾਗੇ ਬਾਗੇ ਵਾਲੇ
ਬਾਈ ਲੱਖੀ ਹੋਰੀ ਉਹ ਗੱਡੀ ਦੀ ਸਪੋਰਟ ਕਰਦੇ ਆ ਤੇ ਨਾਲ ਸਾਡਾ ਆਦੇਸ਼ਪਾਲ ਚੀਮਾ ਪਿੰਡ ਬਾਘੇਲੇ ਤੋਂ
ਇੱਕ ਬਾਗ ਬਾਗੇ ਵਾਲੇ ਇੱਕ ਬਾਗੇ ਵਾਲੇ ਵਾਲਾ।
ਬਾਗੇ ਵਾਲੀ।
ਖੇਡ ਪ੍ਰਮੋਟਰ ਆ ਬਾਈ ਸਾਡਾ ਕਾਸਕੋ ਕ੍ਰਿਕਟ ਦਾ, ਉਹਨਾਂ ਬਾਈਆਂ ਵੱਲੋਂ ਵੀ ਸਪੋਰਟ ਆਪਾਂ ਨੂੰ ਉਸ ਗੱਡੀ 'ਚ ਉਹ ਜ਼ਰੂਰ ਦਿੱਤੀ ਜਾਊਗੀ ਗੱਡੀ।
ਹੂੰ ਸਮਾਂ ਆਉਣ ਤੇ ਜਾਣੀ ਕਿ ਉਹ ਗੱਡੀ ਜਿਹੜੀ ਦਿੱਤੀ ਜਾਣੀ ਹੈ। ਕਹਿੰਦੇ ਹੁੰਦੇ ਆ ਵੀ ਜੇ ਚੜ੍ਹਦਾ ਤੇ ਲਹਿੰਦਾ, ਸਮਾਂ ਸਮਾਂ ਬਦਲਦਾ ਰਹਿੰਦਾ, ਜੇ ਦਿਨ ਚੜ੍ਹਿਆ ਤੇ ਉਹਨੇ ਛਿਪਣਾ ਵੀ ਹੈ, ਪਰ ਆਉਣ ਵਾਲੇ ਸਮੇਂ 'ਚ ਜਿਹੜੀ ਗੱਡੀ ਵੀ ਇਹ ਸਤਨਾਮ ਸਤੀਰਵਾਲਾ ਨੂੰ ਸਮਾਨ ਸਨਮਾਨ ਦਿੱਤੀ ਜਾਣੀ ਹੈ। ਅਸੀਂ ਵਿਸ਼ੇਸ਼ ਤੌਰ ਤੇ ਉਹਨਾਂ ਪ੍ਰਮੋਟਰਾਂ ਦਾ ਵੀ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਮਾਨ ਸਨਮਾਨ ਦੇਣਾ। ਇੱਕ ਮੋਟਰਸਾਈਕਲ ਪਿਛਲੇ ਦਿਨੀ ਕਮਾਲ ਵਾਲਾ ਦੇ ਟੂਰਨਾਮੈਂਟ ਤੇ ਐਲਾਨ ਹੋਇਆ, ਉਹ ਕਿਹੜੇ ਪ੍ਰਮੋਟਰ ਵੀਰਾਂ ਵੱਲੋਂ ਜਾਂ ਇਨਸਾਨਾਂ ਵੱਲੋਂ ਦਿੱਤਾ ਜਾਣਾ?
ਉਹ ਮੋਟਰਸਾਈਕਲ ਜਿਹੜਾ ਉਹ ਸਰਪ੍ਰਾਈਜ਼ ਸੀਗਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਸਾਡੇ ਜਗਨੰਦਨ ਬਾਈ ਨੂੰ ਪਤਾ ਸੀਗਾ ਉਸ ਮਸਲੇ ਬਾਰੇ, ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀ ਬਾਬੇ ਦੀ ਕਿਰਪਾ ਨਾਲ।
ਜੀ। ਹੂੰ
ਤੇ ਮੈਨੂੰ ਤਾਂ ਪਤਾ ਹੀ ਉਦੋਂ ਲੱਗਾ ਵੀ ਜਦੋਂ ਮਹਾਰਾਜ ਨੇ, ਗੁਰੂ ਮਹਾਰਾਜ ਨੇ ਕਿਰਪਾ ਕਰਤੀ, ਆਪਾਂ ਨੂੰ ਤਾਂ ਕੋਈ ਪਤਾ ਨਹੀਂ ਸੀ ਉਹ ਮੋਟਰਸਾਈਕਲ ਬਾਰੇ।
ਹੂੰ
ਉਹ ਮੋਟਰਸਾਈਕਲ ਸਾਡੀ ਕਮਾਲ ਵਾਲੇ ਦੀ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਜਾਣਾ ਬਾਈ।
ਹੂੰ
ਬਹੁਤ ਟਾਈਮ ਤੋਂ, ਪਹਿਲੇ ਮੇਲੇ ਤੋਂ ਮੈਂ ਉਹ ਬਾਈਆਂ ਨਾਲ ਜੁੜਿਆ ਹੋਇਆ। ਸੰਧੂ ਡੇਅਰੀ ਫਾਜ਼ਿਲਕਾ ਸਾਡੇ ਭਰਾ ਨੇ ਜੱਗੇ ਬਾਈ ਹੁਰੀ ਤੇ ਨਾਲ ਸਾਡੇ ਹਰਦੇਵ ਬਾਈ ਹੁਰੀ, ਜਰਨੈਲ ਬਾਈ ਹੁਰੀ, ਗੁਰਨਾਮ ਭੁੱਲਰ ਦਾ ਪਿੰਡ ਆ ਬਾਈ, ਗੁਰਨਾਮ ਭੁੱਲਰ ਉਹਨਾਂ ਦੀ ਵੀ ਸਪੋਰਟ ਆ ਉਸ ਮੇਲੇ ਲਈ।
ਹੂੰ ਹੂੰ ਹੂੰ
ਤੇ ਨਾਲ ਸਾਡਾ ਬਾਈ ਹਰਮਨ ਇੰਗਲੈਂਡ, ਹਰਮਨ ਇੰਗਲੈਂਡ ਬਾਈ ਨੇ ਕਾਲ ਕਰਕੇ ਆਪਣਾ ਉਹ ਮੋਟਰਸਾਈਕਲ ਦਾ ਜਿਹੜਾ ਐਲਾਨ ਕੀਤਾ।
ਹੂੰ
ਬਾਈ ਜੱਗੇ ਉਹਨਾਂ ਨੇ, ਬਾਈ ਹਰਦੇਵ ਉਹਨਾਂ ਨੇ, ਸਾਰੀ ਪ੍ਰਬੰਧਕ ਕਮੇਟੀ ਵੱਲੋਂ ਐਲਾਨ ਹੋਇਆ ਜੀ, ਉਹ ਮੋਟਰਸਾਈਕਲ ਦਿੱਤਾ ਜਾਣਾ ਜੀ।
ਮੋਟਰਸਾਈਕਲ, ਉਸ ਮੋਟਰਸਾਈਕਲ ਦੀਆਂ ਵੀ ਤੁਹਾਨੂੰ ਬਹੁਤ ਬਹੁਤ ਜਿਹੜੀਆਂ ਮੁਬਾਰਕਾਂ ਨੇ।
ਤੁਹਾਨੂੰ ਵੀ ਬਹੁਤ।
ਤੇ ਜਿਹੜੀ ਤੁਹਾਡੀ ਵਿੱਦਿਅਕ ਯੋਗਤਾ ਉਹ ਹੁਣ ਤੱਕ ਕੀ ਹੈ, ਜਾਂ ਤੁਸੀਂ ਮੰਨ ਕੇ ਚੱਲੋ ਕਹਿੰਦੇ ਸਰਕਾਰੀ ਜੋਬ ਵੀ ਤੁਹਾਨੂੰ ਮਿਲ ਗਈ ਹੈ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਉਹ ਪਹਿਲਾਂ ਤੁਹਾਡੇ ਫਾਦਰ ਸਾਹਿਬ ਦੀ ਜਗ੍ਹਾ ਤੇ ਜਾਂ ਕਿੱਦਾਂ ਦਾ ਉਹ ਸਿਸਟਮ ਹੈ?
ਉਹ ਤਾਂ ਹਜੇ ਪੂਰਾ ਪੂਰਾ ਕਲੀਅਰ ਨਹੀਂ ਹੋ ਰਿਹਾ ਜੀ ਜੌਬ ਦਾ, ਤੇ ਕੋਈ ਗੱਲ ਨਹੀਂ, ਸਮਾਂ ਆਉਣ ਤੇ ਸਾਰਾ ਕੁਝ ਦੱਸਾਂਗੇ ਜ਼ਰੂਰ।
ਠੀਕ ਹੈ। ਹੂੰ
ਤੇ ਵਿੱਦਿਅਕ ਯੋਗਤਾ ਮੇਰੀ ਹੈਗੀ ਜੀ, ਮੈਂ ਟੈਂਥ ਪਾਸ ਕੀਤੀ ਹੋਈ ਆ ਤੇ ਉਸ ਤੋਂ ਬਾਅਦ ਮੈਂ ਪੋਲੀਟੈਕਨੀਕਲ ਕਾਲਜ ਦੇ ਵਿੱਚੋਂ ਡਿਪਲੋਮਾ ਕੀਤਾ ਸੀਗਾ।
ਹੂੰ ਹੂੰ
ਕਿਸੇ ਕਾਰਨਾਂ ਕਰਕੇ ਮੈਂ ਪੜ੍ਹਾਈ ਤੋਂ ਦੂਰ ਹੋਇਆ। ਤੁਹਾਨੂੰ ਵੀ ਪਤਾ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਮੈਂ ਸਧਾਰਨ ਪਰਿਵਾਰ ਦੇ ਵਿੱਚੋਂ ਬਿਲੋਂਗ ਕਰਦਾ ਜੀ, ਘਰ ਦੇ ਪਿੱਛੇ ਕੋਈ ਕਮਾਉਣ ਵਾਲਾ ਨਹੀਂ ਹੈਗਾ।
ਹਾਂ, ਗਰੀਬੀ। ਹੂੰ ਹੂੰ
ਘਰ ਦੇ ਵਿੱਚ ਮੈਂ ਇਕੱਲਾ ਹੀ ਹਾਂ ਜੀ, ਜਿਹਨੇ ਪਰਿਵਾਰ ਦੀ ਦੇਖ ਰੇਖ ਮੈਂ ਹੀ ਕਰਨੀ ਹੈ ਤੇ ਮੈਂ ਹੀ ਸਾਰਾ ਕੁਝ ਦੇਖਣਾ ਹੁੰਦਾ।
ਜੀ। ਤੇ ਕਿਹੜੇ ਕਿਹੜੇ ਜਿਹੜੇ ਪ੍ਰਮੋਟਰ ਇਨਸਾਨ ਨੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰਨਾ ਚਾਹੋ, ਜੇ ਕੋਈ ਰਹਿ ਗਿਆ ਹੋਵੇ, ਵੀ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਇੱਕ ਮਨਕਿਆਂ ਵਾਂਗ ਆਪਣਾ ਸਾਥ ਦਿੱਤਾ, ਵੀ ਉਹ ਮੇਰੀ ਦਿਲ ਦਿਲ ਦੇ ਟੁਕੜੇ ਨੇ, ਉਹਨਾਂ ਟੁਕੜਿਆਂ ਦੇ ਵਿੱਚ ਵੀ ਜੇ ਕੋਈ ਕਿਸੇ ਦਾ ਜ਼ਿਕਰ ਤੁਸੀਂ ਕਰਨਾ ਤਾਂ ਜ਼ਰੂਰ ਆਪਾਂ ਜਿਹੜਾ ਦੱਸ ਸਕੀਏ।
ਉਧਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਰਸ਼ ਮੁਦਕੀ ਆਸਟ੍ਰੇਲੀਆ, ਸਾਡੀ ਖੇਡ ਕਬੱਡੀ ਦਾ ਘੈਂਟ ਪ੍ਰਮੋਟਰ ਹੈ, ਦਾਰਾ ਬਾਈ ਮਨੀਲਾ ਤੋਂ, ਤੇ ਨਾਲ ਸਾਡਾ ਗੱਗੀ ਕਿਸਾਨ ਸਟੀਲ ਪਟਿਆਲੇ ਵਾਲਾ, ਅਵਤਾਰ ਪੋਜੇਵਾਲ ਸਾਡੇ ਬਹੁਤ ਸਤਿਕਾਰਯੋਗ ਨੇ, ਤੇ ਨਾਲ ਸਾਡੇ ਬਹੁਤ ਸਤਿਕਾਰਯੋਗ ਨੇ ਮੇਜਰ ਬਰਾੜ, ਸਾਡੇ ਬਹੁਤ ਸਤਿਕਾਰਯੋਗ ਨੇ ਘਲੂਰ ਵਾਲੇ, ਜਿਨ੍ਹਾਂ ਨੂੰ ਦੱਸਣ ਦੀ ਲੋੜ ਹੀ ਨਹੀਂ, ਕਹਿਣ ਦੀ ਲੋੜ ਨਹੀਂ ਉਹਨਾਂ ਬਾਰੇ।
ਹੂੰ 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 ਮੇਜਰ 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 ਹੂੰ ਹੂੰ ਹੂੰ
ਨਾਲ ਬਾਈ ਕਰਨਪਾਲ ਤੇ ਨਾਲ ਸਾਡੇ ਜਲੰਧਰ ਸਿੱਧੂ ਜੀ, ਬਹੁਤ ਸਤਿਕਾਰ ਆ ਸਾਰੇ ਪ੍ਰਮੋਟਰਾਂ ਦਾ, ਮੈਨੂੰ ਹਮੇਸ਼ਾ ਹੀ ਸਪੋਰਟ ਕੀਤੀ ਆ ਤੇ ਅੱਜ ਵੀ ਸਪੋਰਟ ਕਰ ਰਹੇ ਆ।
ਹੂੰ
ਤੇ ਨਾਲ ਸਾਡਾ ਲੱਖਾ ਬਾਈ ਹੈ ਤੇ ਨਾਲ ਸਾਡਾ ਲੱਖੀ ਲਹਿਰਾ ਵਾ, ਰੁਪਿੰਦਰ ਜਲਾਲ ਜੀ ਤੇ ਜਗਨੰਦਨ ਅਕਾਲਗੜ੍ਹ। ਇਹ
ਤੁਹਾਡੇ ਪਿੰਡ ਦਾ ਕਿੰਨਾ ਕੁ ਅਹਿਮ ਰੋਲ ਹੈ? ਸਭ ਤੋਂ ਪਹਿਲਾਂ ਬੰਦਾ ਪਿੰਡ ਦੇ ਜਨਮ ਭੂਮੀ ਤੋਂ, ਕਰਮ ਭੂਮੀ ਤੋਂ ਜਦੋਂ ਉੱਠਦਾ ਹੈ, ਕਈ ਪਿੰਡ 'ਚ ਗਿੱਟੇ ਖਿੱਚਣ ਵਾਲੇ ਹੁੰਦੇ ਆ, ਕਈ ਪਿੰਡ 'ਚ ਹੌਸਲਾ ਦੇਣ ਵਾਲੇ ਹੁੰਦੇ ਆ, ਬੰਦੇ ਨੂੰ ਉਠਾਉਣ ਵਾਲੇ ਹੁੰਦੇ ਆ ਉਂਗਲੀ ਫੜ ਕੇ। ਤੁਹਾਡੇ ਪਿੰਡ ਦਾ ਕਿੰਨਾ ਕੁ ਅਹਿਮ ਰੋਲ ਹੈ ਤੁਹਾਡੇ ਲਈ, ਤੁਹਾਡੇ ਪਰਿਵਾਰ ਦਾ ਕਿੰਨਾ ਕੁ ਰੋਲ ਹੈ? ਪਰਿਵਾਰ 'ਚ ਕਿਹੜੇ ਕਿਹੜੇ ਇਸ ਟਾਈਮ ਜੀ ਨੇ ਤੁਹਾਡੇ ਪਰਿਵਾਰ 'ਚ, ਜਾਂ ਕਿੱਦਾਂ ਤੁਸੀਂ ਉਹ ਵੀ ਆਪਾਂ ਅੱਜ ਸਾਰਾ ਦੱਸਣਾ।
ਮੇਰੇ ਪਰਿਵਾਰ ਦੇ ਵਿੱਚ ਮੇਰੀ ਮਾਤਾ ਜੀ ਹੈ ਜੀ, ਮਾਤਾ ਕੁਲਵਿੰਦਰ ਕੌਰ ਜੀ, ਤੇ ਨਾਲ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ, ਤੁਹਾਨੂੰ ਪਹਿਲਾਂ ਦੱਸ ਕੇ ਪਿਛਲੇ ਦਿਨੀ ਡੈਥ ਹੋਈ ਉਹਨਾਂ ਦੀ, ਤੇ ਨਾਲ ਮੇਰੇ ਨਾਨੀ ਜੀ ਆ।
ਜੀ। ਹੂੰ। ਹੂੰ। ਹੂੰ।
ਮੇਰੀ ਮੇਰੀ ਮੰਮੀ ਹੁਣੀ ਪੰਜ ਭੈਣਾਂ ਸੀਗੀਆਂ ਤੇ ਭਰਾ ਕੋਈ ਹੈ ਨਹੀਂ ਸੀਗਾ।
ਹੂੰ।
ਮੈਂ ਇਹ ਨਾਨਕੇ ਪਿੰਡ ਰਹਿ ਰਿਹਾ।
ਹੂੰ।
ਮੇਰਾ ਜੱਦੀ ਪਿੰਡ ਜਿਹੜਾ ਹੈਗਾ ਜੀ ਉਹ ਰਾਮਨਗਰ ਸੌਂਕੇ ਆ, ਮੁਕਤਸਰ ਸਾਹਿਬ ਦਾ ਪਿੰਡ ਆ ਜੀ, ਸ਼੍ਰੀ ਮੁਕਤਸਰ ਸਾਹਿਬ ਦਾ, ਤੇ ਰਾਮਨਗਰ ਸੌਂਕੇ ਪਿੰਡ ਆ ਮੇਰਾ ਜੱਦੀ ਪਿੰਡ, ਜਿਹੜਾ ਮੇਰਾ ਦਾਦਕਾ ਪਿੰਡ ਹੈ ਜੀ।
ਸੌਕੇ। ਹੂੰ। ਹੂੰ।
ਇਹ ਸ਼ਤੀਰ ਵਾਲਾ ਪਿੰਡ ਮੇਰਾ ਨਾਨਕਾ ਪਿੰਡ ਆ ਜੀ। ਮੈਂ ਸ਼ੁਰੂ ਤੋਂ ਇੱਥੇ ਹੀ ਪਲਿਆ, ਇੱਥੇ ਹੀ ਜੰਮਿਆ, ਇੱਥੇ ਹੀ ਕਹਿਣ ਦਾ ਭਾਵ ਸਾਰਾ ਕੁਝ ਪੜ੍ਹਾਈ ਵਗੈਰਾ ਇੱਥੇ ਹੀ ਕੀਤੀ।
ਤੇ ਨਾਮ ਤਾਂ ਹੀ ਤੇ ਮਗਰ ਰਾਮਨਗਰ ਸੌਂਕੇ ਦੀ ਥਾਂ ਤੇ ਸਤੀਰ ਵਾਲਾ ਅੱਜ ਕੱਲ੍ਹ ਜਿਹੜਾ ਖਾਸ ਤੌਰ ਤੇ ਅਜੇ ਬੁਲਾਰੇ ਬੋਲ ਰਹੇ ਆ।
ਹਾਂਜੀ ਹਾਂਜੀ, ਬੋਲ ਰਹੇ ਆ ਜੀ, ਬੋਲ ਰਹੇ ਬਿਲਕੁਲ। ਤੇ ਮੈਨੂੰ ਘਰ ਤੋਂ ਸਪੋਰਟ, ਤੁਸੀਂ ਗੱਲ ਕੀਤੀ, ਘਰ ਤੋਂ ਸਪੋਰਟ ਮੇਰੀ ਨਾਨੀ ਦੀ ਬਹੁਤ ਸਪੋਰਟ ਆ ਮੈਨੂੰ, ਬਹੁਤ ਸਪੋਰਟ ਆ।
ਹੂੰ।
ਤੇ ਨਾਲ ਮੇਰੀ ਸਿਸਟਰ ਹੋ ਗਈ ਤੇ ਨਾਲ ਮੇਰੀ ਮਦਰ ਜੀ ਹੋ ਗਏ, ਬਹੁਤ ਸਪੋਰਟ ਕਰਦੇ ਆ। ਤੇ ਸਾਰਿਆਂ ਦੀ ਮੈਨੂੰ ਬਹੁਤ ਸਪੋਰਟ ਆ, ਮੇਰੀ ਮਾਸੀ ਜੀ ਉਹਨਾਂ ਦੀ ਬਹੁਤ ਸਪੋਰਟ ਆ, ਵੀ ਜਿੰਨੀ ਮੇਰੀ ਫੈਮਿਲੀ ਹੈ ਸਾਰੀ ਮੈਨੂੰ ਸਪੋਰਟ ਕਰਦੀ ਹੈ।
ਜੀ। ਪਿੰਡ ਦੀ?
ਪਿੰਡ ਦੀ ਬਹੁਤ ਸਪੋਰਟ ਆ ਜੀ। ਪਿੰਡ ਵਾਲੇ ਹੁੰਦੇ ਹੀ ਆ, ਕਈ ਬੰਦੇ ਤਾਂ ਹੁੰਦੇ ਹੀ ਆ ਜੀ, ਕਰ ਜਾਂਦੇ ਆ, ਪਰ ਆਪਾਂ ਕਿਉਂ ਕਿਸੇ ਦਾ ਜ਼ਿਕਰ ਕਰਨਾ, ਪਰ ਪਿੰਡ ਦੀ ਸਪੋਰਟ ਬਹੁਤ ਆ ਜੀ।
ਹਾਂ। ਪਿੰਡ ਦੇ ਲਈ ਵੀ ਜਿਹੜਾ ਇਸ ਭਰਾ ਨੇ ਜਿਹੜਾ ਖੁੱਲ੍ਹ ਕੇ ਬਿਆਨ ਕੀਤਾ ਹੈ ਵੀ ਬਹੁਤ ਸਾਰੇ ਜਿਹੜੇ ਵੀਰ ਨੇ ਆਪਣਾ ਮਾਣ ਸਤਿਕਾਰ ਕਰਦੇ ਆ, ਸਮੇਂ-ਸਮੇਂ ਤੇ ਜਿਹੜੇ ਖੜਦੇ ਆ। ਸਤਨਾਮ, ਜਨਮ ਤਰੀਕ ਜਿਹੜੀ ਕੀ ਹੈ ਤੁਹਾਡੀ, ਵੀ ਕਿਹੜੇ ਸੰਨ ਦੇ ਵਿੱਚ ਜਿਹੜਾ ਜਨਮ ਤੁਹਾਡਾ ਹੋਇਆ
ਮੇਰੀ ਜਨਮ ਤਰੀਕ ਹੈ ਜੀ ਵੀਹ ਅੱਠ ਛਿਆਨਵੇਂ, ਮੇਰਾ ਡੇਟ ਆਫ ਬਰਥ ਹੈ ਜੀ ਵੀਹ ਅੱਠ ਛਿਆਨਵੇਂ, ਵੀਹ ਤਰੀਕ ਅਗਸਤ ਦੀ ਤੇ ਅੱਠਵੀਂ ਮਹੀਨੇ।
ਜੀ। ਸਤਨਾਮ, ਅੱਜ ਕੱਲ੍ਹ ਨਾ ਹਰੇਕ ਜਿਹੜਾ ਬੁਲਾਰਾ ਹੈ ਉਹ ਵੱਖ-ਵੱਖ ਕੰਟਰੀਆਂ ਦੇ ਵਿੱਚ ਜਿਹੜਾ ਕਮੈਂਟਰੀ ਕਰਨ ਜਾ ਰਿਹਾ, ਪ੍ਰਮੋਟਰ ਉਹਦੀ ਬਾਂਹ ਫੜ ਰਹੇ ਆ। ਤੁਹਾਡਾ ਫਾਜ਼ਿਲਕਾ ਜ਼ਿਲ੍ਹੇ ਦੇ ਕੋਈ ਪ੍ਰਮੋਟਰਾਂ ਨੇ ਜਾਂ ਕੋਈ ਆਸੇ ਆਸ-ਪਾਸ ਪ੍ਰਮੋਟਰਾਂ ਨੇ ਜਿਹੜੀ ਬਾਂਹ ਫੜੀ ਹੈ ਜਾਂ ਤੁਹਾਨੂੰ ਕੋਈ ਹੱਲਾਸ਼ੇਰੀ ਦਿੱਤੀ ਹੈ ਵੀ ਵਿਦੇਸ਼ੀ ਟੂਰ ਆ ਜਿਹੜਾ ਉਹ ਤੁਹਾਡਾ ਲਵਾਇਆ ਜਾਣਾ?
ਨਹੀਂ ਬਾਈ ਯਾਰ, ਹਜੇ ਤਾਂ ਆਪਣੀ ਕੋਈ ਕਿਸੇ ਨੇ ਬਾਂਹ ਨਹੀਂ ਫੜੀ। ਕਿਹਾ ਤਾਂ ਬਹੁਤ ਜਣਿਆਂ ਨੇ ਆ, ਪਰ ਜਦੋਂ ਬੰਦੇ ਦਾ ਕਹਿੰਦੇ ਲੱਗਦਾ ਨਾ ਸੱਚਾਈ ਤਾਂ ਫੇਰ ਹੀ ਸਾਹਮਣੇ ਆਉਂਦੀ ਹੈ।
ਹੂੰ। ਹੂੰ।
ਹਜੇ ਆਪਾਂ ਨੂੰ ਕਿਸੇ ਨੇ ਨਹੀਂ ਕੋਈ ਬਾਹਰ ਦਾ ਆਖਿਆ ਨਹੀਂ ਬਾਈ।
ਉਹ ਕਿਸੇ ਨੇ ਕੋਈ ਉਂਝ ਹੀ ਆਹਾਂ ਦਾ ਨਾਰਾ ਵੀ ਤੇਰਾ ਅਸੀਂ ਕਢਾਵਾਂਗੇ ਗੇੜਾ ਜਾਂ
ਬੰਦੇ ਨਾਲ ਤਾਂ ਬਾਈ ਹਮੇਸ਼ਾ ਹੀ ਖੜਦੇ ਆਪਣੇ, ਕਹਿੰਦੇ ਤਾਂ ਹੈ, ਪਰ ਵੇਖੋ ਯਾਰ ਗਾਂਹ ਤੁਹਾਨੂੰ ਪਤਾ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ।
ਹੂੰ। ਹੂੰ।
ਬਾਕੀ ਜੇ ਪ੍ਰਮਾਤਮਾ ਨੇ ਚਾਹਿਆ, ਜੇ ਡਿਜ਼ਰਵ ਕਰਦੇ ਹੋਏ ਤੇ ਜਾਵਾਂਗੇ ਜ਼ਰੂਰ।
ਹੂੰ। ਨਹੀਂ, ਡਿਜ਼ਰਵ ਤਾਂ ਸਤਾਰਾਂ ਸਾਲ ਹੋ ਗਏ ਆ, ਮਿਹਨਤ ਦਾ ਮੁੱਲ ਪਾਉਣਾ ਚਾਹੀਦਾ ਜਿਹੜਾ ਬੰਦਾ ਕਰ ਰਿਹਾ। ਲਗਭਗ ਹੁਣ ਜਿਵੇਂ ਫੈਡਰੇਸ਼ਨਾਂ ਕਹਿ ਰਹੀਆਂ ਵੀ ਨਵੇਂ ਪਲੇਅਰ ਜਿਹੜੇ ਫਰੈਸ਼ ਪਾਸਪੋਰਟ, ਉਹ ਜਿਹੜੇ ਪਲੇਅਰਾਂ ਨੂੰ ਅਸੀਂ ਲੈ ਕੇ ਜਾਣਾ, ਉਂਝ ਉਹਨਾਂ ਕਮੈਂਟੇਟਰਾਂ ਨੂੰ, ਉਹਨਾਂ ਰੈਫਰੀਆਂ ਨੂੰ ਵੀ ਜਿਹੜੇ ਮੌਕੇ ਨੇ ਉਹ ਦੇਣੇ ਚਾਹੀਦੇ ਆ। ਸਾਰੇ ਪ੍ਰਮੋਟਰ ਜਿਹੜੇ ਇਹਨੂੰ ਵੀਡੀਓ ਨੂੰ ਦੇਖਣਗੇ, ਉਹਨਾਂ ਨੂੰ ਮੈਂ ਬੇਨਤੀ ਵੀ ਕਰੂੰਗਾ, ਸਾਡੇ ਪ੍ਰਸ਼ੰਸਕ ਜਿਹੜੇ ਸਤਨਾਮ ਦੀ ਕਮੈਂਟਰੀ ਨੂੰ ਪਿਆਰ ਕਰਦੇ ਆ, ਖੇਡ ਪ੍ਰੇਮੀ, ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਆਪਾਂ ਇਸ ਭਰਾ ਦਾ ਜਿਹੜਾ ਮੁੱਲ ਆ ਉਹ ਖੇਡ ਕਬੱਡੀ ਦੀ ਕਮੈਂਟਰੀ ਦੇ ਵਿੱਚ ਪੈ ਸਕੇ। ਜਿਵੇਂ ਆਉਣ ਵਾਲਾ ਸਮਾਂ ਸਤੰਬਰ ਮਹੀਨੇ ਦੇ ਵਿੱਚ ਨਿਊਜ਼ੀਲੈਂਡ ਔਰ ਇੰਗਲੈਂਡ, ਆਸਟ੍ਰੇਲੀਆ, ਵੱਖ-ਵੱਖ ਕੰਟਰੀਆਂ ਦੇ ਵਿੱਚ ਜਿਹੜੇ ਮੈਚ ਹੈ ਉਹ ਹੋਣੇ ਸ਼ੁਰੂ ਹੋਣੇ ਆ। ਸਾਰੇ ਪ੍ਰਮੋਟਰ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਸਾਡਾ ਵੀਰ ਜਿਹੜਾ ਡਿਜ਼ਰਵ ਕਰਦਾ, ਜ਼ਿਲ੍ਹੇ ਫਾਜ਼ਿਲਕਾ ਦਾ ਇਹ ਮਾਣ ਹੈ, ਖੇਡ ਕਬੱਡੀ ਦੀ ਕਮੈਂਟਰੀ ਦਾ ਜਿਹੜਾ ਮੁੱਲ ਪੈਣਾ ਚਾਹੀਦਾ, ਤਾਂ ਜੋ ਜਿਹੜੇ ਨਵੇਂ ਬੁਲਾਰੇ ਹੈ ਇਹਨੂੰ ਦੇਖ ਕੇ ਜਿਹੜੇ ਕੰਮ ਕਰ ਰਹੇ ਆ ਜਾਂ ਜਿਹੜੇ ਇਸ ਤੋਂ ਪੁਰਾਣੇ ਆ ਉਹਨਾਂ ਨੂੰ ਵੀ ਪਤਾ ਲੱਗੇ ਯਾਰ ਵੀ ਮੁੱਲ ਆ ਜਿਹੜਾ ਸੱਚੇ ਤੇ ਸਾਫ਼ ਸੁਥਰੇ ਬੰਦੇ ਦਾ ਜਿਹੜਾ ਸਮੇਂ-ਸਮੇਂ ਤੇ ਪੈਂਦਾ ਹੈ। ਬਾਰਾਂ ਸਾਲਾਂ ਬਾਅਦ ਤੇ ਕਹਿੰਦੇ ਰੂੜੀ ਦੀ ਵੀ ਜਿਹੜੀ ਸੁਣੀ ਜਾਂਦੀ ਹੈ, ਇਸ ਬੁਲਾਰੇ ਨੂੰ ਜਿਹੜੇ ਸਤਾਰਾਂ ਸਾਲ ਦਾ ਜਿਹੜਾ ਸਮਾਂ ਹੋ ਚੁੱਕਾ ਹੈ। ਸਾਰੇ ਖੇਡ ਪ੍ਰਮੋਟਰਾਂ ਨੂੰ ਇੱਕ ਵਾਰ ਫੇਰ ਹੱਥ ਜੋੜ ਕੇ ਅਸੀਂ ਅਪੀਲ ਆਪਣੇ ਪੇਜ ਜਰੀਏ Lakha Brar Okandwala ਤੋਂ ਕਰਦੇ ਹਾਂ ਵੀ ਇਸ ਨੌਜਵਾਨ ਦਾ ਜਿਹੜਾ ਮੁੱਲ ਹੈ ਉਹ ਮਾਨਾਂ ਸਨਮਾਨਾਂ ਦੇ ਵਿੱਚ ਦੇ ਤੌਰ ਤੇ ਜਾਂ ਵਿਦੇਸ਼ੀ ਟੂਰ ਦੇ ਤੌਰ ਤੇ ਜਿਹੜਾ ਪਾਇਆ ਜਾਵੇ। ਇੰਨੀਆਂ ਜਿਹੜੀਆਂ ਬੇਨਤੀਆਂ ਵੀ ਤੁਹਾਨੂੰ ਕਰਨੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਇੱਕ ਵਾਰ ਫੇਰ। ਸਤਨਾਮ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਨੇ ਸਮਾਂ ਕੱਢਿਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜੋ ਤੁਸੀਂ ਇਸ ਕਾਬਿਲ ਸਮਝਿਆ ਸਾਨੂੰ, ਸਾਡਾ ਇੰਟਰਵਿਊ ਲੈਣ ਆਏ ਹੋ। ਬਹੁਤ ਬਹੁਤ ਧੰਨਵਾਦ ਜੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।